ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲੀ ਇਹ ਵੀਡੀਓ ਦੁਰਾਹਾ ਦੀ ਹੈ। ਇਸ ਵੀਡੀਓ ਵਿੱਚ ਦੋਰਾਹਾ ਪੁਲਿਸ ਵਿੱਚ ਤਾਇਨਾਤ ਇੱਕ ਪੁਲਿਸ ਕਰਮਚਾਰੀ ਟਰੱਕ ਡਰਾਈਵਰ ਕੋਲੋਂ ਰਿਸ਼ਵਤ ਲੈਂਦਾ ਦੇਖਣ ਨੂੰ ਮਿਲ ਰਿਹਾ ਹੈ। ਵਾਇਰਲ ਹੋਈ ਵੀਡੀਓ ਨੇ ਇੱਕ ਵਾਰ ਫਿਰ ਖੰਨਾ ਪੁਲਿਸ ਦੀ ਵਰਦੀ ਦਾਗਦਾਰ ਕਰ ਦਿੱਤੀ ਹੈ। ਇਸ ਤੋਂ ਪਹਿਲਾਂ ਵਿੱਤ ਮੰਤਰੀ ਮਨਪ੍ਰੀਤ ਬਾਦਲ ਨੇ ਦੁਰਾਹਾ 'ਚ ਪੁਲਿਸ ਕਰਮਚਾਰੀਆਂ ਨੂੰ ਰੰਗੇ ਹੱਥੀਂ ਰਿਸ਼ਵਤ ਲੈਂਦੇ ਗ੍ਰਿਫਤਾਰ ਕੀਤਾ ਸੀ। ਤਾਜ਼ਾ ਵੀਡੀਓ ਵਿੱਚ ਇੱਕ ਟਰੱਕ ਦੇ ਬਰਾਬਰ ਪੁਲਿਸ ਕਰਮਚਾਰੀ ਆਪਣੀ ਸਿਲਵਰ ਰੰਗ ਦੀ ਕਾਰ ਲਗਾ ਦਿੰਦਾ ਹੈ ਤੇ ਕਲੀਨਰ ਚੱਲਦੇ ਟਰੱਕ ਵਿੱਚੋਂ ਹੀ ਕੁਝ ਰੁਪਏ ਕਾਰ ਚਲਾ ਰਹੇ ਪੁਲਿਸ ਮੁਲਾਜ਼ਮ ਨੂੰ ਦੇ ਦਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮ ਹੋਰ ਪੈਸਿਆਂ ਦੀ ਮੰਗ ਕਰਦਾ ਹੈ, ਪਰ ਕਲੀਨਰ ਹੋਰ ਰਿਸ਼ਵਤ ਦੇਣ ਤੋਂ ਅਸਮਰੱਥਾ ਦਿਖਾਉਂਦੇ ਹੋਏ ਪੁਲਿਸ ਮੁਲਾਜ਼ਮ ਨੂੰ ਜਾਣ ਲਈ ਕਹਿੰਦਾ ਹੈ। ਫਿਰ ਕੀ, ਪੁਲਿਸ ਮੁਲਾਜ਼ਮ ਕਾਰ ਨੂੰ ਭਜਾ ਕੇ ਅੱਗੇ ਲੈ ਜਾਂਦਾ ਹੈ। ਇੱਕ ਵਾਰ ਫਿਰ ਦੇਖੋ ਇਸ ਪੂਰੇ ਵੀਡੀਓ ਨੂੰ।
ਨਾਲ ਲਾ ਪਰਲੇ ਪਾਸੇ।
ਕਿੱਧਰ ਹੈ, ਕਿੱਧਰ?
ਉਧਰ ਉਧਰ ਨਾ ਉੱਪਰ ਕੈਮਰਾ ਕਰ।
ਹੈਂ? ਯਾਰ ਕੀ ਛੱਡ ਯਾਰ, ਕੋਈ ਨਹੀਂ ਵੀਰ, ਜਾਣ ਦੇ, ਕੋਈ ਗੱਲ ਨਹੀਂ। ਕੀ ਹੋ ਗਿਆ? ਕੋਈ ਗੱਲ ਕੋਈ ਗੱਲ ਨਹੀਂ ਬਾਈ ਬਣ ਕੇ ਯਾਰ।
ਅੱਗੇ ਆ ਗਿਆ ਤੂੰ ਭਾਵੇਂ ਬਣਾ।
ਕੀ ਯਾਰ, ਰੋਕ ਲੈ ਡਰਾਈਵਰ ਨੂੰ, ਥੱਲੇ ਲਾ। ਕੀ ਹਾਲ ਹੈ? ਜਾਣ ਦੇ ਯਾਰ, ਕਿ ਕੋਈ ਗੱਲ ਨੀ। ਚੱਲ ਜਾ।
ਮੈਂ ਤਾਂ ਇੱਧਰ ਹੋ ਜਾ ਤੂੰ, ਇਹਦੀ ਕਿਉਂ ਇੰਨਾ ਕਰਦਾ? ਮੈਂ ਮਾਰਾਂ ਫਾਇਰ ਬਾਈ ਨੂੰ।
ਚੱਲ ਛੱਡ ਯਾਰ, ਕਾਨੂੰ ਵੀਰ ਯਾਰ, ਕਾਨੂੰ, ਕੋਈ ਗੱਲ ਨਹੀਂ ਬਾਈ ਬਣ ਕੇ। ਚੱਲ ਕੋਈ ਗੱਲ ਨਹੀਂ ਮੇਰਾ ਬਾਈ, ਚੱਲ।
ਫਿਲਹਾਲ ਇਸ ਮਾਮਲੇ ਵਿੱਚ ਪੁਲਿਸ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਦਾਅਵੇ ਕਰਨ ਵਾਲੀ ਸਰਕਾਰ ਦੇ ਪੁਲਿਸ ਮੁਲਾਜ਼ਮ ਹੀ ਅਗਰ ਅਜਿਹਾ ਕਰਦੇ ਰਹਿਣਗੇ ਤਾਂ ਭਲਾ ਪੰਜਾਬ ਕਿਵੇਂ ਭ੍ਰਿਸ਼ਟਾਚਾਰ ਮੁਕਤ ਸੂਬਾ ਬਣ ਸਕਦਾ ਹੈ? ਲੁਧਿਆਣਾ ਤੋਂ ਵਿਵੇਕ ਢੱਲ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿੰਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate khabarharpalindia dot com.